ਲੱਖ
ਨਾ ਨਾ ਛੱਡ ਨਾ ਛੱਡ ਯਾਰ ਦਾ ਬੂਹਾ।
ਆਹ
ਯਾਰ ਬਲਾ ਮੁਖ ਬਾਰੀਆ ਦਿਲਾਂ।
ਰਾਜੀ ਉਹ ਲੱਗਦੇ ਪਾਰ ਕਿਨਾਰੇ।
ਆਸ਼ਮ ਜੀ ਦੇ ਉਹ ਤੇ ਲੱਗਦੇ ਪਾ
ਮੁਸ਼ਕਲ ਨਹੀਂ ਜੇ ਯਾਰ ਮਨਾਉਣਾ,
ਆ ਜਾਵੇ। ਉਸ ਰੱਬ ਨੂੰ ਮਨਾਉਣਾ ਮੁਸ਼ਕਲ ਨਹੀਂ।
ਮੁਸ਼ਕਲ ਦਰ ਤੋਂ ਮੰਗਦੇ ਆ, ਬਾਬਾ ਜੋਤ ਅਲੀ ਸ਼ਾਹ ਦੇ ਦਰ ਤੋਂ ਮੰਗਦੇ ਆ, ਕਿਸੇ ਗੈਰ ਦੇ ਆ।
ਮੁਰਸ਼ਦ ਦੇਖ ਲਿਆ ਅਸੀਂ ਪਿਆਰ ਕਰਨ।
ਅਸੀਂ ਹੋਰ ਕਿਸੇ ਵੱਲ ਤੱਕਦੇ ਨਹੀਂ। ਉਹ ਅੱਗ ਬਾਲ ਕੇ ਖੂਬ ਮੁਹੱਬਤ ਦੀ ਅਸਾਂ ਸੇਕ ਇਸ਼ਕ ਦਾ ਜਿਹਦੇ ਵਿੱਚ ਗੈਰ ਦਾ ਨਾਂ ਹੀ ਨਹੀਂ, ਮੁਰਸ਼ਿਦ ਤੋਂ ਐਸਾ
ਸੇਕ ਲਿਆ, ਲੇਖ ਲਿਆ। ਖੁਦਾ ਮੁਰਸ਼ਦ ਵੇਖ ਲਿਆ।
ਹਾਂਜੀ ਨੀਰਜ ਜੀ, ਹੈਲੋ, ਥੋੜਾ ਜਿਹਾ ਇੱਧਰ ਨੂੰ ਆ ਸਰਕਾਰਾਂ ਸਾਨੂੰ ਵੀ ਦੇਖਣ ਦੇ ਸਾਹਮਣੇ। ਵੀਰ ਸੋਹਣਿਆ ਐਨੂੰ ਹੋ ਥੋੜਾ। ਹਾਂ, ਇਹ ਨਜ਼ਾਰਾ ਕਿੱਥੇ ਕਿੱਥੇ ਮਿਲਦਾ ਹੈ। ਸੱਜ ਗਏ ਸਰਕਾਰ। ਹਾਂ। ਨਹੀਂ
ਬਾਜ ਮੁਕੱਦਰਾ ਇਸ਼ਕ ਨਹੀਂ ਮਿਲਦਾ, ਬਾਜ ਦਾ ਬਾਜ ਮੁਕੱਦਰਾ ਪੀਰ ਨਹੀਂ।
ਨਹੀਂ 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 ਨਹੀਂ, ਆ ਨਿਸਬਤ ਬਿਨਾ ਗੁਲਾਬ ਨਹੀਂ ਬਣਦਾ, ਇਸ਼ਕ ਦੇ ਬਾਝੋਂ ਹੀਰ ਨਹੀਂ।
ਉਹ ਨਿਸਬਤ ਬਿਨਾ ਗੁਲਾਬ ਨਹੀਂ ਬਣਦਾ, ਇਸ਼ਕ ਦੇ ਬਾਝੋਂ ਹੀਰ ਨਹੀਂ।
ਆ ਕਿਸ ਦੇ ਹਿੱਸੇ ਆਉਣੀ ਰਹਿਮਤ,
ਕਿਸ ਦੇ ਹਿੱਸੇ ਆਉਣੀ ਰਹਿਮਤ, ਦੇ ਹਿੱਸੇ ਆਉਣੀ ਰਹਿਮਤ।
ਦਰਬਾਰ ਬਣੇ ਨਾ ਪਰ ਤੇਰਾ ਤਰਸੇਮ ਜਾਂ ਕਦਰ ਇਸ਼ਕ ਦੀ ਪੁੱਛੋ ਸ਼ਬੀਰ ਕੋਲੋਂ, ਕਿਵੇਂ ਸਜਦੇ ਤੇ ਗਰਦਨ ਕਟਾਈ ਦੀ ਏ ਤੇ ਆਸ਼ਕ ਉਦੋਂ ਮਹਿਬੂਬ ਨੂੰ ਪਾਈਦਾ ਏ।
ਜੁੱਤੀਆਂ ਪੈਂਦੀਆਂ ਨੇ, ਸਿਰ ਚੁੱਕਿਆ ਜੁੱਤੀਆਂ ਪੈਂਦੀਆਂ ਨੇ।
ਜਿੱਤ ਜਾਂਦੇ ਨੇ ਥੋੜਾ ਨਿਭਾਉਣ ਵਾਲੇ,
ਜਿੱਤ ਜਾਂਦੇ ਨੇ ਧੌਣਾਂ ਲਵਾਉਣ ਵਾਲੇ, ਜਿੱਤ ਜਾਂਦੇ ਨੇ ਧੌਣਾਂ ਲਵਾਉਣ ਵਾਲੇ, ਜਿੱਤ ਜਾਂਦੇ ਨੇ ਧੌਣਾਂ ਲਵਾਉਣ ਵਾਲੇ, ਜਿੱਤ ਜਾਂਦੇ ਨੇ ਧੌਣਾਂ ਲਵਾਉਣ ਵਾਲੇ।
ਸਿਰ ਚੁੱਕੀਆਂ ਜੁੱਤੀਆਂ ਪੈਂਦੀਆਂ ਨੇ,
ਸਿਰ ਚੁੱਕੀਆਂ ਜੁੱਤੀਆਂ ਪੈਂਦੀਆਂ ਨੇ, ਚੁੱਕੀਆਂ ਜੁੱਤੀਆਂ ਪੈਂਦੀਆਂ ਨੇ।
ਜਿੱਤ ਜਾਂਦੇ ਨੇ ਥੋੜਾ ਨਿਭਾਉਣ ਵਾਲੇ,
ਜਿੱਤ ਜਾਂਦੇ ਨੇ ਧੌਣਾਂ ਨਵਾਉਣ ਵਾਲੇ, ਜਿੱਤ ਜਾਂਦੇ ਨੇ ਤੋੜਾ ਨਵਾਉਣ ਵਾਲੇ।
ਅਸਮਤ ਬੁੱਲਿਆਂ ਦੀ ਭੁੱਲ ਨਹੀਂ ਹੁੰਦੀ,
ਬੁੱਲਿਆਂ ਦੀ ਭੁੱਲ ਨਹੀਂ ਹੁੰਦੀ, ਬੁੱਲਿਆਂ ਦੀ ਭੁੱਲ ਨਹੀਂ ਹੁੰਦੀ।
ਪਿੱਛੇ ਹੋਣ ਦੇ ਖਸਮ ਬਚਾਉਣ ਵਾਲੇ,
ਪਿੱਛੇ ਹੋਣ ਦੇ ਖਸਮ ਬਚਾਉਣ ਵਾਲੇ। ਬੁੱਲਿਆਂ ਦੀ ਭੁੱਲ ਨਹੀਂ ਹੁੰਦੀ, ਬੁੱਲਿਆਂ ਦੀ ਭੁੱਲ ਨਹੀਂ ਹੁੰਦੀ।
ਪਿੱਛੇ ਹੋਣ ਦੇ ਖਸਮ। ਜੁੱਤੀਆਂ ਪੈਂਦੀਆਂ ਨੇ,
ਸਿਰ ਚੁੱਕੀਆਂ ਜੁੱਤੀਆਂ ਪੈਂਦੀਆਂ।
ਉਹ ਜਿੱਤ ਜਾਂਦੇ ਨੇ ਧੌਣਾਂ ਨਵਾਉਣ ਵਾਲੇ,
ਜਿੱਤ ਜਾਂਦੇ ਨੇ ਤੋੜਾ ਨਵਾਉਣ ਵਾਲੇ, ਤੋੜਾ ਨਵਾਉਣ ਵਾਲੇ, ਤੋੜਾ ਨਵਾਉਣ ਵਾਲੇ।
ਅਸਮਤ ਬੁੱਲਿਆਂ ਦੀ ਭੁੱਲ ਨਹੀਂ ਹੁੰਦੀ,
ਬੁੱਲਿਆਂ ਦੀ ਭੁੱਲ ਨਹੀਂ ਹੁੰਦੀ।
ਅੜਦਾ ਕੋਈ ਨਹੀਂ ਇਸ਼ਕ ਦੇ ਤੀਰ ਅੱਗੇ,
ਕੋਈ ਨਹੀਂ।
ਅੱਜ ਦਾ ਦਿਨ ਇੱਕੀ ਭਾਦੋਂ ਉੱਨੀ ਸੌ ਬੱਤੀ ਨੂੰ ਹਜ਼ੂਰ ਸਾਈਂ ਜੋਤ ਅਲੀ ਸ਼ਾਹ ਸਰਕਾਰ ਆਪ ਹਜ਼ੂਰ ਆਪ ਦੀ ਰੂਹ ਮੁਕੱਦਸ ਬਾਰਗਾਹ ਇਲਾਹੀ ਨੂੰ ਕੂਚ ਕੀਤਾ ਸੀ। ਅੱਜ ਦੇ ਦਿਨ ਹਜ਼ੂਰ ਸਾਈਂ ਜੋਤ ਅਲੀ ਸ਼ਾਹ ਸਰਕਾਰ ਨੇ ਆਮ ਭਾਸ਼ਾ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਤਾਂ ਹਜ਼ੂਰ ਨੇ ਪਰਦਾ ਕੀਤਾ ਸੀ। ਅੱਜ ਦੇ ਦਿਨ ਚੜ੍ਹਾਈ ਦਾ ਦਿਨ ਹੈ ਹਜ਼ੂਰ ਸਾਈਂ ਜੋਤ ਅਲੀ ਸ਼ਾਹ ਸਰਕਾਰ ਦਾ। ਹਿੰਦੁਸਤਾਨ ਔਰ ਪਾਕਿਸਤਾਨ ਦੇ ਵਿੱਚ ਵਸਣ ਵਾਲੇ ਸਮੂਹ ਜੋਤੀ ਸ਼ਾਹੀਆਂ ਵੱਲੋਂ ਅੱਜ ਦਾ ਦਿਨ ਉਰਸ ਮੁਬਾਰਕ ਬੜੀ ਸ਼ਾਨ ਸ਼ੌਕਤ ਤੇ ਧੂਮਧਾਮ ਨਾਲ ਮਨਾਇਆ ਜਾਂਦਾ ਆ। ਅੱਜ ਦੇ ਦਿਨ ਜੋਤੀ ਸ਼ਾਹ ਸਿਲਸਿਲੇ ਦੇ ਹਰ ਦਰਬਾਰ ਦੇ ਵਿੱਚ ਲੰਗਰ ਭੰਡਾਰਾ ਹਜ਼ੂਰ ਦੀ ਬਾਰਗਾਹ ਦੇ ਵਿੱਚ ਪੇਸ਼ ਕੀਤਾ ਜਾਂਦਾ ਆ। ਦੂਰੋਂ ਦੂਰੋਂ ਸੰਗਤਾਂ ਹਜ਼ੂਰ ਸਾਈਂ ਜੋਤ ਅਲੀ ਸ਼ਾਹ ਸਰਕਾਰ ਦੀ ਬਾਰਗਾਹ ਦੇ ਵਿੱਚ ਸਜਦਾ ਸਲਾਮ ਸਜਦਾ ਸਲਾਮ ਹਾਜ਼ਰੀ ਲਗਵਾਉਣ ਆਉਂਦੀਆਂ।
ਦੂਰੋਂ ਦੂਰੋਂ ਚੱਲ ਕੇ ਆਈ ਹੈ, ਕੀ ਕਹਿਣਾ ਚਾਹੁੰਦੇ ਹੋ?
ਦਰਬਾਰ ਸਾਈਂ ਜੋਤ ਅਲੀ ਸ਼ਾਹ ਸਰਕਾਰ ਚਿਸ਼ਤੀ ਸਾਬਰੀ ਗੱਦੀ ਬਾਬਾ ਸ਼ੇਖ ਫਰੀਦ ਜੀ ਵਿਖੇ ਸਲਾਨਾ ਮੇਲਾ ਇੱਕੀ ਭਾਦੋ ਦਾ ਮਨਾਇਆ ਜਾ ਰਿਹਾ। ਇਹ ਸਮੂਹ ਸਮਾ- ਇਹ ਸਮੂਹ ਸੰਗਤ ਇੱਥੇ ਦਰਬਾਰ ਤੇ ਪਹੁੰਚਣ ਤੇ ਸਾਰੀ ਸੰਗਤ ਦਾ, ਸੰਤ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।